ਮੰਡੀ ਦੇ ਵਿੱਚ ਕਿਸਾਨ ਰੁਲਦਾ ਹੈਗਾ ਤੇ ਕੀ ਪਿਛਲੇ ਸਾਲਾਂ ਦੇ ਵਿੱਚ ਦੁਰਦਸ਼ਾ ਹੋਈ ਆ ਸਾਡੀ ਫਸਲ ਦੀ, ਉਹ ਤੁਸੀਂ ਵਾਕਫ ਹੈ ਇਸ ਗੱਲ।
ਕਿੰਨੇ ਏਕੜ ਦੇ ਵਿੱਚ ਜਿਹੜਾ ਤੁਸੀਂ ਇਹ ਮੱਛੀ ਪਾਲਣ ਦਾ ਕਰ ਰਹੇ ਹੋ?
ਹਾਂਜੀ।
ਪਹਿਲੇ ਸਾਲ ਤੁਸੀਂ ਕੀ ਕਮਾਈ ਕੀਤੀ ਇਹਦੇ ਵਿੱਚ?
ਇਹਦੇ ਵਿੱਚੋਂ ਸਾਰੇ ਖਰਚੇ ਕੱਢ ਕੇ ਲਗਭਗ 1.5 ਲੱਖ ਰੁਪਈਆ ਇਹਦੇ ਵਿੱਚੋਂ ਮੈਨੂੰ ਇਨਕਮ ਹੋਈ ਹੈ। ਫਿਸ਼ਰੀ ਤੇ ਸਾਡਾ ਸਿਰਫ ਇੱਕ ਵਾਰੀ ਦੀ ਇਨਵੈਸਟਮੈਂਟ ਆ, ਉਸ ਤੋਂ ਬਾਅਦ 'ਚ ਸਾਡਾ ਇੱਥੇ ਕੋਈ ਖਰਚਾ ਨਹੀਂ ਗਾ। ਪਿਗਰੀ ਦੀ ਵੇਸਟ ਦੇ ਨਾਲ ਸਾਨੂੰ ਇਹਦੇ ਜਿਹੜੀ ਆ ਕੈਮੀਕਲ ਖਾਦਾਂ ਦੀ ਵਰਤੋਂ ਨਹੀਂ ਕਰਦੇ ਅਸੀਂ। ਇਹਦੇ ਨਾਲ ਕੁਦਰਤੀ ਇਹਦੀ ਜਿਹੜੀ ਖੁਰਾਕ ਹੈਗੀ ਆ, ਪਲੈਂਕਟਨ, ਉਹ ਬਣਦੇ ਹੈਗੇ ਆ ਤੇ ਉਹਦੇ ਨਾਲ ਅਸੀਂ ਜਿਹੜੀ ਆ ਸਾਰੀ ਮੱਛੀ ਜਿਹੜੀ ਪ੍ਰੋਡਕਸ਼ਨ ਲੈ ਰਹੇ ਆ।
ਮੰਨ ਲਓ ਕੋਈ ਕਿਸਾਨ ਇਹ ਕਰਨਾ ਚਾਹੁੰਦਾ, ਮੱਛੀ ਪਾਲਣ ਵਾਸਤੇ ਕਰਨਾ ਚਾਹੁੰਦਾ ਵਾ, ਇਹਦੇ ਵਾਸਤੇ ਉਹਨੂੰ ਜਿਹੜੇ ਪਨੀਰੀ ਬੱਚੇ ਜਿਹੜੇ ਆ, ਉਹ ਕਿੱਥੋਂ ਮਿਲਦੇ?
ਜਿਸ ਵੀ ਕਿਸਾਨ ਨੇ, ਮੇਰੇ ਫਾਰਮਰ ਵੀਰ ਨੇ ਕਰਨਾ ਹੋਵੇ ਇਹ ਕਿੱਤਾ, ਉਹ ਪਹਿਲਾਂ ਟ੍ਰੇਨਿੰਗ ਹੀ ਲਵੇ। ਟ੍ਰੇਨਿੰਗ ਲੈ ਕੇ ਕਿੱਤਾ ਸ਼ੁਰੂ ਕਰੇ ਤੇ ਉਹ ਕਾਮਯਾਬ।
ਤੇ ਤਕਰੀਬਨ ਪਹਿਲੇ ਸਾਲ ਤੁਸੀਂ 10 ਲੱਖ ਰੁਪਏ ਕਮਾਇਆ।
ਹਾਂਜੀ।
ਤੇ ਉਹਦੇ ਤੋਂ 4.5 ਦੀ ਫੀਡ ਆ ਗਈ। ਹੁਣ ਉਹ 4.5 ਵੀ ਤੁਹਾਨੂੰ ਬਚ ਗਿਆ।
ਖੇਤੀ ਤੇ ਡੀਜ਼ਲ ਵੀ ਲੱਗਣਾ, ਟਰੈਕਟਰ ਦੀ ਲੋੜ ਆ, ਹੋਰ ਸੰਦਾਂ ਦੀ ਲੋੜ ਆ ਤੇ ਪੋਲੂਸ਼ਨ ਕੋਈ ਨਹੀਂ ਗਾ।
ਬਿਲਕੁਲ, ਜਿਹੜਾ ਕਿਸਾਨ ਆ, ਉਹਦਾ ਸਾਰੀ ਉਮਰ ਕਹਿੰਦੇ ਨਾ ਉਹ ਸੰਦ ਬਣਾਉਂਦਾ ਹੀ, ਹਰੇਕ ਸਾਲ ਲੋਹਾ ਨਵੇਂ ਤੋਂ ਨਵਾਂ ਬਣਾਉਂਦਾ ਲੱਗ ਜਾਂਦਾ, ਲੋਹਾ ਬਹੁਤ ਹੁੰਦਾ ਉਹਦੇ।
ਹਾਂਜੀ, ਇੱਥੇ ਅਸੀਂ ਪੋਲੂਸ਼ਨ ਫ੍ਰੀ ਆ।
ਮੱਛੀ ਪਾਲਣ ਦੀ ਗੱਲ ਕਰੀਏ, ਆਮ ਕਿਸਾਨ ਨੇ ਕਰਨਾ ਹੋਵੇ ਤਾਂ ਆਪਣੇ ਇਲਾਕੇ ਦੇ ਵਿੱਚ ਕਿਹੜੀ ਕਿਹੜੀ ਕਿਸਮ ਦੀ ਜਿਹੜੀ ਮੱਛੀ ਜਿਹੜੀ ਇਹਦੇ ਵਿੱਚ ਹੁੰਦੀ ਤੁਹਾਡੇ ਕੋਲ? ਤੇ ਜਿਹੜੀ ਇਹ ਵਾਲੀ ਫਿਸ਼ ਹੈ, ਫਿਰ ਕਿੱਥੇ ਜਾਂਦੀ ਹੈ?
ਇਹ ਸਾਡੀ ਜਲੰਧਰ ਮੰਡੀ ਹੈਗੀ ਆ, ਲੁਧਿਆਣਾ ਮੰਡੀ ਹੈਗੀ ਆ, ਉੱਥੋਂ ਸ਼ਿਕਾਰੀ ਆਉਂਦੇ ਹੈਗੇ ਆ ਤੇ ਉਹ ਸਾਡੇ ਕੋਲੋਂ ਇੱਥੇ ਜਦੋਂ ਵੀ ਉਹਨਾਂ ਨੂੰ ਜਿੰਨੀ ਰਿਕੁਆਇਰਮੈਂਟ ਆ ਉਹਨਾਂ ਦੀ, ਉਹ ਆਪਣੇ ਹਿਸਾਬ ਦੇ ਨਾਲ 5 ਕੁਇੰਟਲ, 7 ਕੁਇੰਟਲ, 10 ਕੁਇੰਟਲ, ਜਿੰਨੀ ਰਿਕੁਆਇਰਮੈਂਟ ਆ, ਉਨੀ ਸਾਡੇ ਕੋਲ ਇੱਥੇ ਲੈ ਜਾਂਦੇ ਹੈਗੇ ਆ, ਨਗਦ ਪੇਮੈਂਟ ਦਿੰਦੇ ਹੈਗੇ ਆ।
ਪਰ ਉਹ ਤੁਹਾਨੂੰ ਪ੍ਰੋਫਿਟ ਦੇ।
ਇਹਦੇ ਵਿੱਚੋਂ ਮੈਨੂੰ ਪ੍ਰੋਫਿਟ ਉਹਦੇ ਨਾਲੋਂ ਵੱਧ ਆ ਰਿਹਾ ਵਾ।
ਮੈਨੂੰ ਪਿਛਲੇ ਮੇਲੇ PAU ਦੇ ਵਿੱਚ ਪਸ਼ੂ ਪਾਲਣ ਵਿਭਾਗ ਵੱਲੋਂ ਮੈਨੂੰ CM award ਨਾਲ ਨਵਾਜਿਆ ਗਿਆ ਸੀ। ਬਹੁਤ ਮੈਨੂੰ ਮਤਲਬ ਇਸ ਗੱਲ ਦਾ ਫਖਰ ਆ ਵੀ ਮੈਨੂੰ ਇਸ ਕੰਮ ਵਾਸਤੇ, ਇਸ ਅਵਾਰਡ ਵਾਸਤੇ ਮੈਨੂੰ ਚੁਣਿਆ ਗਿਆ।
ਸੂਰਾਂ ਵਾਲੀ ਸਾਈਡ ਤੋਂ ਜਿਹੜੀ ਵੇਸਟੇਜ ਆ, ਉਹ ਮੱਛੀ ਪਲ ਗਈ। ਉਹ ਜਿਹੜਾ ਇਹ ਪਾਣੀ, ਹਾਂਜੀ, ਇਹ ਪਾਣੀ ਇਹਨਾਂ ਬਾਅਦ ਚ ਵੇਸਟ ਹੁੰਦਾ ਜਾਂ ਇਹਦਾ ਕੋਈ ਫਾਇਦਾ ਕਿਸੇ ਪਾਸੇ ਲੱਗਦਾ? ਤੇ ਇੰਨੇ ਪਾਣੀ ਦੇ ਨਾਲ ਕਿੰਨੇ ਫਸਲ ਜਿਹੜੀ, ਮੰਨ ਲਓ ਕਿ ਕਿੰਨੇ ਏਕੜ ਦੇ ਵਿੱਚ ਖੇਤੀ ਹੋ ਜਾਂਦੀ ਹੈ ਇਹਨੇ ਪਾਣੀ ਨਾਲ?
ਹੁਣ ਸਾਡੀ ਇਹਦੇ ਨਾਲ ਲਗਭਗ 14-15 ਏਕੜ ਨੂੰ ਅਸੀਂ ਜਿਹੜਾ ਇਹਦਾ ਪਾਣੀ ਸਿੰਚਦੇ ਹਾਂ।
ਆਪਾਂ ਜੋ ਸ਼ੁਰੂਆਤ ਕਰਦੇ ਹਾਂ, ਕਿੰਨੇ ਕੁ ਪੈਸੇ ਦੇ ਨਾਲ ਜਾਂ ਕਿੰਨੀ ਕੁ ਏਕੜ 'ਚੋਂ ਹੋ ਸਕਦੀ ਇਹਦੀ ਸ਼ੁਰੂਆਤ? ਮੰਨ ਕੇ ਚੱਲੋ ਜੀ ਕਿ ਮੈਂ ਆਪਣਾ ਟੋਇਆ ਪਟਾ ਲਿਆ ਖੇਤਾਂ ਦੇ ਵਿੱਚ, ਖੇਤ ਮੈਂ ਪੱਟ ਲਏ, ਕੱਲ੍ਹ ਨੂੰ ਮੈਨੂੰ ਇਸ ਕੰਮ ਦੇ ਵਿੱਚ ਬੈਨੀਫਿਟ ਨਹੀਂ ਹੁੰਦਾ, ਤੇ ਫਿਰ ਮਿੱਟੀ ਦੁਬਾਰਾ ਮੈਂ ਕਿੱਥੋਂ ਲਿਆਉਣੀ? ਤੇ ਚਲੋ, ਇਹ ਤਾਂ ਹੋ ਗਏ ਤੁਹਾਡੇ ਬਿਜ਼ਨਸ ਵਾਲੇ ਫਾਇਦੇ। ਹੋਰ ਇਸ ਰੈਂਪ ਦਾ ਵੀ ਕੋਈ ਫਾਇਦਾ ਹੁੰਦਾ, ਜਿੱਦਾਂ ਆਪਾਂ ਪਹਿਲਾਂ ਗੱਲ ਕਰਦੇ ਸੀਗੇ? ਸਤਿ ਸ਼੍ਰੀ ਅਕਾਲ। ਗੱਲ ਕਰਾਂਗੇ ਜੀ ਅੱਜ ਆਪਾਂ ਪੰਜਾਬ ਜਿਹੜਾ ਇੱਕ ਖੇਤੀ ਨਿਰਭਰ ਸੂਬਾ ਵਾ ਤੇ ਖੇਤੀ ਦੇ ਨਾਲ ਨਾਲ ਹੋਰ ਕੀ ਕੰਮ ਕੀਤੇ ਜਾ ਸਕਦੇ ਆ। ਮੈਂ ਇਸ ਸਮੇਂ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਕਾਲੇਵਾਲ ਵਿਖੇ ਹੈ ਤੇ ਕਾਲੇਵਾਲ ਦੇ ਵਿੱਚ ਮੇਰੇ ਨਾਲ ਮੌਜੂਦ ਹੋਣਗੇ ਇੱਥੋਂ ਦੇ ਕਿਸਾਨ ਜਿਹੜੇ ਪਰਮਿੰਦਰ ਸਿੰਘ ਹੁਣੀ। ਉਹਨਾਂ ਨੇ ਕੰਮ ਕੀਤਾ ਹੈ ਮੱਛੀ ਪਾਲਣ ਦਾ। ਕੀ ਫਾਇਦੇ ਨੇ, ਕੀ ਨਫਾ ਤੇ ਕੀ ਨੁਕਸਾਨ, ਸਾਰੀ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ ਪਰਮਿੰਦਰ ਜੀ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਠੀਕ ਠਾਕ ਹੈ ਜੀ।
ਤਾਂ ਗੱਲ ਕਰਾਂਗੇ ਜੀ ਆਪਾਂ, ਜਿਵੇਂ ਤੁਸੀਂ ਖੇਤੀ ਕਰਦੇ ਹੋ ਤਾਂ ਖੇਤੀ ਦੇ ਨਾਲ ਨਾਲ ਹੁਣ ਮੱਛੀ ਪਾਲਣ ਦਾ ਕੰਮ ਸ਼ੁਰੂ ਕੀਤਾ।
ਹਾਂਜੀ।
ਤਾਂ ਕਿਵੇਂ ਦੇ ਫਾਇਦੇ ਜਿਹੜੇ ਆਪਾਂ ਜੇ ਦੱਸੀਏ ਕਿਸਾਨਾਂ ਨੂੰ ਹੋ ਸਕਦੇ ਇਹਦੇ ਬਾਰੇ?
ਇਹ ਜੀ ਮੱਛੀ ਪਾਲਣ ਦਾ ਕਿੱਤਾ ਜਿਹੜਾ ਹੈਗਾ, ਇੱਕ ਮੈਂ ਸਹਾਇਕ ਕਿੱਤੇ ਵਜੋਂ ਅਪਣਾਇਆ ਹੈਗਾ ਤੇ ਇਹਦੇ ਵਿੱਚ ਮੈਨੂੰ ਖੇਤੀ ਨਾਲੋਂ ਵੱਖਰਾ ਕਰਨ ਦਾ ਇੱਕ ਮਹਿਸੂਸ ਹੋਇਆ ਵੀ ਜਿੱਦਾਂ ਇਹਦੇ ਵਿੱਚੋਂ ਮੈਨੂੰ ਪ੍ਰੋਫਿਟ ਉਹਦੇ ਨਾਲੋਂ ਵੱਧ ਆ ਰਿਹਾ ਵਾ। ਉਹਦੇ ਨਾਲ ਮੈਂ ਹੁਣ ਇਹ 3 ਸਾਲ ਤੋਂ ਕਰ ਰਿਹਾ ਸੀਗਾ ਤੇ ਹੁਣ ਇਹਦੇ ਨਾਲ ਮੈਂ ਇਹਨੂੰ ਪਿਗਰੀ ਦੇ ਨਾਲ ਇੰਟੀਗ੍ਰੇਟਡ ਕਰ ਲਿਆ।
ਸਭ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ, ਕਿੰਨੇ ਏਕੜ ਦੇ ਵਿੱਚ ਜਿਹੜਾ ਤੁਸੀਂ ਇਹ ਮੱਛੀ ਪਾਲਣ ਦਾ ਕਰ ਰਹੇ ਆ?
ਹਾਂਜੀ, ਇਹ ਅਸੀਂ ਲਗਭਗ 4 ਏਕੜ ਦੇ ਵਿੱਚ ਕਰ ਰਹੇ ਹਾਂ ਜੀ।
ਕਿਸਾਨੀ ਜਿਹੜੀ ਆ, 1 ਏਕੜ ਦੇ ਨਾਲੋਂ ਇਹਦੇ ਵਿੱਚ ਕੀ ਫਾਇਦਾ?
ਹਾਂਜੀ।
ਇਹਦਾ ਕੰਪੈਰੀਜ਼ਨ ਕਰੀਏ ਆਪਾਂ ਫਸਲ ਦੇ ਨਾਲ ਤਾਂ।
ਫਸਲ ਦੇ ਨਾਲ ਕੰਪੈਰੀਜ਼ਨ ਜੇ ਕਰੀਏ ਆਪਾਂ ਤਾਂ ਮੈਨੂੰ ਇਹਦੇ ਵਿੱਚ ਜ਼ਿਆਦਾ ਪ੍ਰੋਫਿਟ ਮਿਲਿਆ ਹੈਗਾ।
ਥੋੜ੍ਹਾ ਐਕਸਪਲੇਨ ਕਰੋਗੇ ਕਿੱਦਾਂ ਕਿ ਪ੍ਰਤੀ ਏਕੜ, ਮੰਨ ਲਓ ਇੱਕ ਪਾਸੇ ਮੈਂ ਕਣਕ ਝੋਨਾ ਲਗਾਉਣਾ, ਇੱਕ ਪਾਸੇ ਤੁਸੀਂ ਫਿਸ਼ ਫਾਰਮਿੰਗ 1 ਏਕੜ 'ਚ ਕਰ ਰਹੇ ਹੋ, ਹੈ ਨਾ?
ਹਾਂਜੀ। ਹਾਂਜੀ।
ਤੇ ਇੱਕ ਸਾਲ ਦਾ ਕਿੰਨਾ, ਪਹਿਲੇ ਸਾਲ ਤੁਸੀਂ ਕੀ ਕਮਾਈ ਕੀਤੀ ਇਹਦੇ ਵਿੱਚ?
ਇਹਦੇ ਵਿੱਚੋਂ ਸਾਰੇ ਖਰਚੇ ਕੱਢ ਕੇ ਲਗਭਗ 1.5 ਲੱਖ ਰੁਪਈਆ ਇਹਦੇ ਵਿੱਚੋਂ ਮੈਨੂੰ ਇਨਕਮ ਹੋਈ ਹੈਗੀ ਹੈ ਜੀ।
ਤੇ ਜੇ ਪਹਿਲੇ ਸਾਲ ਤੁਹਾਨੂੰ 1.5 ਲੱਖ ਇਨਕਮ ਹੋਈ, ਜੇ ਮੈਂ ਹੁਣ ਗੱਲ ਕਰਾਂ ਕਿ ਜੀ ਆਮ ਫਸਲ ਮੈਂ ਲਾਉਣਾ, ਆਪਣੇ ਦੁਆਬੇ ਦੇ ਵਿੱਚ ਤਿੰਨ ਫਸਲਾਂ ਲੱਗ ਜਾਂਦੀਆਂ, ਤਾਂ ਤਕਰੀਬਨ ਮੈਨੂੰ ਲੱਗਦਾ ਉਸ ਤੋਂ ਬਾਅਦ ਤਾਂ ਅਸੀਂ ਉੱਧਰ ਕਮਾ ਲੈਂਦੇ ਹਾਂ।
ਹਾਂਜੀ। ਜੀ। ਹਾਂ, ਉਧਰ ਇਹ ਦੇਖੋ ਜੀ, ਜੇ ਤਿੰਨ ਤਿੰਨ ਫਸਲਾਂ ਤੁਸੀਂ ਲਾਉਂਦੇ ਹੈਗੇ ਆ, ਤਿੰਨਾਂ ਫਸਲਾਂ ਦੇ ਉੱਤੇ ਖਰਚਾ ਦੇਖੋ, ਉਹਦੇ ਤੇ ਇਨਵੈਸਟਮੈਂਟ ਹੋਰ ਜਿੰਨੇ ਇਹਦੇ ਉਧਰ ਖਰਚਾ ਜਿਹੜਾ ਹੈਗਾ ਵਾ, ਇਹਦੇ ਨਾਲੋਂ ਵੱਧ ਆਉਂਦਾ ਹੈਗਾ। ਫਿਸ਼ਰੀ ਤੇ ਸਾਡਾ ਸਿਰਫ ਇੱਕ ਵਾਰੀ ਦੀ ਇਨਵੈਸਟਮੈਂਟ ਆ। ਉਸ ਤੋਂ ਬਾਅਦ 'ਚ ਸਾਡਾ ਇੱਥੇ ਕੋਈ ਖਰਚਾ ਨਹੀਂ ਗਾ, ਸਿਰਫ ਇੱਕ ਜਿਹੜਾ ਵਾ ਇਹਦਾ ਸਪਾਂਸਰ ਸੀਡ ਲੈ ਕੇ ਆਉਣਾ ਵਾ ਫਿਸ਼ ਦਾ, ਉਹ ਅਸੀਂ ਪਾ ਦੇਣਾ ਹੈਗਾ ਵਾ ਤੇ ਫੀਡ ਦਾ ਖਰਚਾ ਹੈਗਾ ਵਾ। ਬਾਕੀ ਚਲੋ ਹੁਣ ਸਾਡੇ ਜਿਹੜਾ ਵਾ ਅਸੀਂ ਇਹਨੂੰ ਅੱਗੇ ਵਧਾ ਲਿਆ ਵਾ, ਹੁਣ ਇਹਨੂੰ ਅਸੀਂ ਇੰਟੀਗ੍ਰੇਟਡ ਕਰ ਲਿਆ ਵਾ ਪਿਗਰੀ ਦੇ ਨਾਲ, ਤੇ ਸਾਨੂੰ ਹੁਣ ਇਹਦੇ ਨਾਲੋਂ ਵੀ ਡਬਲ ਪ੍ਰੋਫਿਟ ਦੇ ਵਿੱਚ ਅਸੀਂ ਆ ਜਾਵਾਂਗੇ।
ਇਹ ਦੱਸੋ ਭਾਜੀ ਮੈਨੂੰ ਕਿ ਜਿੱਦਾਂ ਆਪਾਂ ਗੱਲ ਕਰ ਰਹੇ ਸੀਗੇ ਕਿ ਸਿੰਪਲ ਜਿਹੇ ਫੰਡੇ ਵਿੱਚ, ਕਿ ਮੁਰਗੇ ਦਾ ਆਪਾਂ ਉਦਾਹਰਨ ਲੈਂਦੇ ਹਾਂ, ਪੋਲਟਰੀ ਦੀ।
ਹਾਂਜੀ। ਜੀ।
ਇੱਕ ਹੁੰਦਾ ਦੇਸੀ ਜਿਹੜਾ ਚੁੱਕ ਚੁੱਕ ਕੇ ਮਤਲਬ ਆਪਣੇ ਆਪ ਨੂੰ ਬਣਾਉਂਦਾ, ਇੱਕ ਨੂੰ ਹੀ ਫੀਡ ਦੇ ਸਿਰ ਤੇ ਆ।
ਜੀ। ਜੀ।
ਇਹ ਜਿਹੜੀ ਮੱਛੀ ਆ, ਇਹਨੂੰ ਆਪਾਂ ਕੀ ਕੁਦਰਤੀ ਮੰਨ ਲਿਆ ਜਾਵੇ, ਇਹਦੀ ਜਿਹੜੀ ਫੀਡ ਆ, ਜਾਂ ਕੀ ਮੰਨਿਆ ਜਾਵੇ?
ਹਾਂਜੀ। ਇਹ ਜੇਕਰ ਆਪਾਂ ਪਹਿਲੇ ਸਮੇਂ ਦੇ ਵਿੱਚ, ਮੈਂ ਜਿੱਦਾਂ ਪਹਿਲਾਂ ਅਸੀਂ ਫੀਡ ਆਪਣੀ ਤਿਆਰ ਕਰਕੇ ਦਿੰਦੇ ਸੀ ਇਹਨੂੰ, ਉਦੋਂ ਨਾਲ ਇਹਦੇ ਸਾਨੂੰ ਖਾਦ ਦੀ ਵਰਤੋਂ ਕਰਨੀ ਪੈਂਦੀ ਸੀਗੀ, DAP ਦੀ, ਯੂਰੀਆ ਦੀ।
ਜੀ।
ਇਹਦੇ ਪਲੈਂਕਟਨ ਬਣਾਉਣ ਵਾਸਤੇ ਸਾਨੂੰ ਇਹਨਾਂ ਖਾਦਾਂ ਦੀ ਵਰਤੋਂ ਕਰਨੀ ਪੈਂਦੀ।
ਅੱਛਾ।
ਹੁਣ ਇਸ ਟਾਈਮ ਸਾਨੂੰ ਜਿਹੜੀ ਆ ਪਿਗਰੀ ਦੀ ਵੇਸਟ ਦੇ ਨਾਲ ਸਾਨੂੰ ਇਹਦੇ ਜਿਹੜੀ ਆ ਕੈਮੀਕਲ ਖਾਦਾਂ ਦੀ ਵਰਤੋਂ ਨਹੀਂ ਕਰਦੇ ਅਸੀਂ। ਇਹਦੇ ਨਾਲ ਕੁਦਰਤੀ ਇਹਦੀ ਜਿਹੜੀ ਖੁਰਾਕ ਹੈਗੀ ਆ, ਪਲੈਂਕਟਨ ਉਹ ਬਣਦੇ ਹੈਗੇ ਆ, ਤੇ ਉਹਦੇ ਨਾਲ ਅਸੀਂ ਜਿਹੜੀ ਆ ਸਾਰੀ ਮੱਛੀ ਜਿਹੜੀ ਪ੍ਰੋਡਕਸ਼ਨ ਲੈ ਰਹੇ ਆ।
ਜਿੱਦਾਂ ਤੁਸੀਂ ਖਾਦ ਜਿਹੜੀ ਤੁਸੀਂ ਪਾਉਂਦੇ ਸੀਗੇ, ਯੂਰੀਆ, DAP, ਇਹ ਕਿੰਨੇ ਟਾਈਮ ਬਾਅਦ ਪੈਂਦੀ ਸੀ ਉਦੋਂ?
ਲਗਭਗ 1 ਮਹੀਨੇ ਦੇ ਬਾਅਦ ਸਾਨੂੰ ਜਿਹੜਾ ਇਹ DAP, urea ਇਹਦੇ ਪਲੈਂਕਟਨ ਬਣਾਉਣ ਵਾਸਤੇ ਸਾਨੂੰ ਦੇਣੀ ਪੈਂਦੀ ਸੀ। ਹੁਣ ਇਸ ਟਾਈਮ ਅਸੀਂ ਨਹੀਂ ਦੇ ਰਹੇ ਕੁਛ ਵੀ।
ਮੰਨ ਕੇ ਚੱਲੀਏ ਕਿ ਆਪਾਂ ਇਹ ਕਹਿ ਲਈਏ ਕਿ ਜਿਹੜੀ ਹੁਣ ਮੱਛੀ ਆ, ਇੱਕ ਜਿੱਦਾਂ ਦਰਿਆਵਾਂ ਵਿੱਚ ਹੁੰਦੀ, ਚਲੋ ਅਸੀਂ ਉਹ ਚੀਜ਼ ਨਹੀਂ ਕਹਿੰਦੇ, ਲੇਕਿਨ ਇੱਕ ਆਮ ਤਰੀਕੇ ਦੇ ਨਾਲ ਜਿਹੜੀ ਆ ਕੁਦਰਤੀ ਤਰੀਕੇ ਨਾਲ ਪਲ ਰਹੀ ਹੈ ਇਹ ਨਾ।
ਹਾਂਜੀ। ਹਾਂਜੀ।
ਅੱਛਾ, ਇੱਕ ਚੀਜ਼ ਹੋਰ ਤੁਸੀਂ ਦੱਸੋ, ਮੰਨ ਲਓ ਕੋਈ ਕਿਸਾਨ ਇਹ ਕਰਨਾ ਚਾਹੁੰਦਾ, ਮੱਛੀ ਪਾਲਣ ਵਾਸਤੇ ਕਰਨਾ ਚਾਹੁੰਦਾ ਵਾ, ਇਹਦੇ ਵਾਸਤੇ ਉਹਨੂੰ ਜਿਹੜੇ ਪਨੀਰੀ ਬੱਚੇ ਜਿਹੜੇ ਆ, ਉਹ ਕਿੱਥੋਂ ਮਿਲਦੇ?
ਹਾਂਜੀ। ਉਹ ਜੀ ਸਾਡੇ ਇੱਥੇ ਕਪੂਰਥਲੇ ਇਹਦੀ ਮੱਛੀ ਪੂੰਗ ਫਾਰਮ ਹੈਗਾ ਜੀ, ਤੇ ਇਹ ਸਾਡਾ ਜਿਹੜਾ ਸੀਡ ਆ ਉੱਥੋਂ ਅਵੇਲੇਬਲ ਹੈਗਾ।
ਠੀਕ ਹੈ।
ਹਾਂਜੀ।
ਤੇ ਇਹਦੇ ਨਾਲ ਪਹਿਲਾਂ ਉੱਥੋਂ ਤੁਸੀਂ ਲੈ ਲਿਆ।
ਹਾਂਜੀ।
ਔਰ ਟ੍ਰੇਨਿੰਗ, ਖਾਸ ਕਰਕੇ ਮੈਨੂੰ ਲੱਗਦਾ ਕਿ ਟ੍ਰੇਨਿੰਗ ਦੀ ਕਾਫੀ ਜ਼ਰੂਰਤ ਹੁੰਦੀ ਹੈ।
ਹਾਂਜੀ, ਟ੍ਰੇਨਿੰਗ ਯੂਨੀਵਰਸਿਟੀ ਵੀ ਦਿੰਦੀ ਹੈਗੀ ਆ ਤੇ ਇੱਥੇ ਸਰਕਾਰੀ ਪੂੰਗ ਫਾਰਮ ਹੈਗਾ ਕਪੂਰਥਲੇ, ਇੱਥੇ ਵੀ ਟ੍ਰੇਨਿੰਗ ਜਿਹੜੀ ਉਹ ਸਮੇਂ-ਸਮੇਂ ਸਿਰ ਦਿੱਤੀ ਜਾਂਦੀ ਹੈਗੀ ਆ।
ਜੀ।
ਜਿਸ ਵੀ ਕਿਸਾਨ ਨੇ, ਮੇਰੇ ਫਾਰਮਰ ਵੀਰ ਨੇ ਕਰਨਾ ਹੋਵੇ ਇਹ ਕਿੱਤਾ, ਉਹ ਪਹਿਲਾਂ ਟ੍ਰੇਨਿੰਗ ਹੀ ਲਵੇ, ਟ੍ਰੇਨਿੰਗ ਲੈ ਕੇ ਕਿੱਤਾ ਸ਼ੁਰੂ ਕਰੇ ਤੇ ਉਹ ਕਾਮਯਾਬ ਹੋਵੇ।
ਦੇਖੋ, ਇਹ ਪਰਮਿੰਦਰ ਹੋਣਾਂ ਨੇ ਜਦੋਂ ਸ਼ੁਰੂਆਤ ਕੀਤੀ ਸੀ ਨਾ, ਤਾਂ ਉਦੋਂ ਕਹਿੰਦੇ ਕਿ ਅਸੀਂ ਪਹਿਲਾਂ ਇਹਨਾਂ ਨੂੰ ਫੀਡ ਪਾਉਂਦੇ ਸੀ, ਜਿੱਦਾਂ ਆਪਾਂ ਮੁਰਗਿਆਂ ਨੂੰ ਪਾਉਂਦੇ ਆ, ਦੂਜੀ ਚੀਜ਼ਾਂ ਨੂੰ ਪੈਂਦੀ ਆ। ਲੇਕਿਨ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਪਿਗ ਫਾਰਮ ਸ਼ੁਰੂ ਕਰ ਲਿਆ, ਤਾਂ ਉਹਦੀ ਜਿਹੜੀ ਵੇਸਟੇਜ ਦੇ ਨਾਲ ਇਹ ਕੁਦਰਤੀ ਤੌਰ ਤੇ ਜੋ ਵੀ ਮੰਨ ਲਓ ਇਹਦੇ ਵਿੱਚ ਖੁਰਾਕ ਬਣਦੀ ਹੈ ਔਰ ਉਹਦੇ ਸਿਰ ਦੇ ਉੱਪਰ ਜਿਹੜੀ ਹੈ ਇਹ ਮੱਛੀ ਪਲਦੀ ਹੈ। ਔਰ ਉਸ ਤੋਂ ਬਾਅਦ ਜਿਹੜਾ ਹੁਣ ਇਹ ਕਹਿੰਦੇ ਕਿ ਜਿੱਦਾਂ ਦਰਿਆਵਾਂ ਦੇ ਵਿੱਚ ਹੁੰਦੀ, ਉਹ ਚੀਜ਼ ਤਾਂ ਨਹੀਂ, ਲੇਕਿਨ ਕਾਫੀ ਹੱਦ ਤੱਕ ਨਾ ਹੁਣ ਇਹ ਯੂਰੀਆ ਪਾਉਂਦੇ ਆ, ਪਹਿਲਾਂ ਯੂਰੀਆ ਖਾਦ ਵੀ ਪਾਉਣੀ ਪੈਂਦੀ, ਡੀਏਪੀ ਵੀ ਪਾਉਣੀ ਪੈਂਦੀ ਸੀਗੀ, ਹੁਣ ਇਹੋ ਜਿਹਾ ਕੁਝ ਨਹੀਂ ਕਰਨਾ ਪੈਂਦਾ, ਬਿਲਕੁਲ ਕੁਦਰਤੀ ਤਰੀਕੇ ਨਾਲ ਜਿਹੜੀ ਇਹ ਮੱਛੀ ਪਲਦੀ ਆ। ਕਿਵੇਂ ਹੁਣ ਕੀ ਹੁੰਦਾ, ਜਿੱਦਾਂ ਤੁਸੀਂ ਕਹਿੰਦੇ ਕਿ ਤੁਸੀਂ ਇਹ ਫਾਰਮ ਜਿਹੜਾ ਇੱਧਰ ਆਪਾਂ ਜਸਵਿੰਦਰ ਭਾਜੀ ਇਹ ਫਾਰਮ ਵੀ ਦਿਖਾ ਦਈਏ ਕਿ ਜਿਹਦੇ ਵਿੱਚ ਇਹਨਾਂ ਨੇ ਸੂਰ ਪਾਲਣ ਦਾ ਜਿਹੜਾ ਕਿੱਤਾ ਕੀਤਾ ਵਾ, ਤੇ ਇਹਦੇ ਨਾਲ ਕਿੱਦਾਂ ਤੁਸੀਂ ਫਿਸ਼ ਨੂੰ ਪਾਲਣ ਕਿੱਦਾਂ ਹੁੰਦੀ ਹੈ?
ਸਾਡੇ ਜੀ ਇਹਦੀ ਜਿਹੜੀ ਆ ਪਿਗ ਦੀ ਵੇਸਟ ਆ ਹੈਗੀ, ਪਿਗ ਦੀ ਵੇਸਟ ਅਸੀਂ ਇੱਕ ਬਾਹਰ ਟੈਂਕੀ ਲਗਾਈ ਹੋਈ 2000 ਲੀਟਰ ਦੀ, ਉਹਦੇ ਵਿੱਚ ਸਾਰੀ ਸਾਡੀ ਆਉਂਦੀ ਆ। ਉਹਦੇ ਨਾਲ ਅਸੀਂ ਐਕਸਟਰਾ ਪਾਣੀ ਹੋਰ ਰਲਾ ਕੇ ਅਸੀਂ ਉਹ ਫਿਸ਼ਰੀ ਨੂੰ ਦੇ ਦਿੰਦੇ ਹੈਗੇ ਆ।
ਓਕੇ।
ਹਾਂਜੀ, ਤੇ ਜਿਹੜਾ ਫਿਸ਼ਰੀ ਦਾ ਸਾਡਾ ਪਾਣੀ ਹੈਗਾ ਵਾ, ਉਹ ਅਸੀਂ ਉਹਦੇ ਨਾਲ ਅਸੀਂ ਲਗਭਗ 14-15 ਏਕੜ ਦੀ ਹੋਰ ਸਿੰਚਾਈ ਕਰਦੇ ਹੈਗੇ ਆ।
ਤੇ ਜਦੋਂ ਇਹਦੀ ਆਪਾਂ ਗੱਲ ਕਰਦੇ ਹਾਂ, ਇਹਦੇ ਵਿੱਚ ਹੁਣ ਤੁਸੀਂ ਕੋਈ ਫੀਡ ਨਹੀਂ ਪਾਉਂਦੇ, ਮੰਨ ਲਓ ਕਿ ਉਹਦਾ ਜਿਹੜੀ ਵੇਸਟੇਜ ਆ, ਸੂਰਾਂ ਦੀ ਵੇਸਟੇਜ ਜਿਹੜੀ ਆ ਉਹ ਇੱਧਰ ਆ ਗਈ।
ਹਾਂਜੀ। ਹਾਂਜੀ।
ਤੇ ਇਹਦੇ ਉੱਪਰ ਹੀ ਇਹ ਮਤਲਬ ਮੱਛੀ ਪਲ ਜਾਂਦੀ ਹੈ ਨਾ?
ਜੀ, ਜੀ, ਜੀ।
ਹਾਂਜੀ।
ਜੀ।
ਤੇ ਇਹਦੇ ਵਿੱਚ ਹੁਣ ਕਿ ਜਿਹੜੀ ਤੁਹਾਨੂੰ ਤੁਸੀਂ ਕਹਿ ਰਹੇ ਸੀ ਕਿ ਜਿੱਦਾਂ ਪਹਿਲਾਂ ਦੱਸ ਰਹੇ ਸੀਗੇ ਕਿ ਤਕਰੀਬਨ ਪਹਿਲੇ ਸਾਲ ਤੁਸੀਂ 10 ਲੱਖ ਰੁਪਏ ਕਮਾਇਆ।
ਹਾਂਜੀ।
ਤੇ ਉਹਦੇ ਚੋਂ 4.5 ਦੀ ਫੀਡ ਆ ਗਈ।
ਜੀ।
ਹੁਣ ਉਹ 4.5 ਵੀ ਤੁਹਾਨੂੰ ਬਚ ਗਿਆ।
ਉਹ ਵੀ ਬਚ ਗਿਆ ਜੀ ਸਾਨੂੰ।
ਜੀ।
ਹਾਂਜੀ, ਉਹ ਵੀ ਬਚ ਗਿਆ, ਉਹ ਪ੍ਰੋਫਿਟ ਇਹਦੇ ਵਿੱਚ ਐਡ ਹੋ ਗਿਆ ਤੇ ਸਾਡਾ ਇਹਦੇ ਤੇ ਹੋਰ ਵੀ ਐਕਸਟਰਾ ਕੋਈ ਖਰਚਾ ਨਹੀਂ ਆਇਆ। ਸਾਡਾ ਇਹ ਤੇ ਖੇਤੀ ਤੇ ਡੀਜ਼ਲ ਵੀ ਲੱਗਣਾ, ਟਰੈਕਟਰ ਦੀ ਲੋੜ ਆ, ਹੋਰ ਸੰਦਾਂ ਦੀ ਲੋੜ ਆ ਤੇ ਪੋਲੂਸ਼ਨ ਕੋਈ ਨਹੀਂ ਗਾ।
ਬਿਲਕੁਲ, ਜਿਹੜਾ ਕਿਸਾਨ ਆ ਉਹ ਤਾਂ ਸਾਰੀ ਉਮਰ ਕਹਿੰਦੇ ਨਾ ਉਹ ਸੰਦ ਬਣਾਉਂਦਾ ਹੀ, ਹਰੇਕ ਸਾਲ ਲੋਹਾ ਨਵੇਂ ਤੋਂ ਨਵਾਂ ਬਣਾਉਂਦਾ ਲੱਗ ਜਾਂਦਾ, ਲੋਹਾ ਬਹੁਤ ਹੁੰਦਾ ਉਹਦੇ ਕੋਲ।
ਹਾਂਜੀ, ਇੱਥੇ ਅਸੀਂ ਪੋਲੂਸ਼ਨ ਫਰੀ ਆ ਤੇ ਪ੍ਰੋਫਿਟ ਵੀ ਉਹਦੇ ਨਾਲੋਂ ਵੱਧ ਲੈ ਰਹੇ।
ਹੁਣ ਪ੍ਰਤੀ ਏਕੜ ਕਿੰਨਾ ਬਣ ਜਾਂਦਾ?
ਹੁਣ ਤਾਂ 3 ਤੋਂ ਪਲੱਸ ਜਾਏਗਾ ਜੀ।
3 ਲੱਖ ਪ੍ਰਤੀ ਏਕੜ ਇੱਕ ਸਾਲ ਦਾ।
ਹਾਂਜੀ, 3 ਲੱਖ ਹਾਂਜੀ, fish farm plus pig farming.
ਜਿਹੜਾ ਫਿਸ਼ ਫਾਰਮਿੰਗ ਦੇ ਵਿੱਚ ਹੋ ਗਿਆ। Okay.
ਹਾਂਜੀ, ਤੇ ਉਹ ਸਾਡਾ ਇਹਦੇ ਨਾਲ ਸਿਰਫ 1 ਕਨਾਲ ਜਗ੍ਹਾ ਦੇ ਵਿੱਚ ਜਿਹੜਾ ਪਿਗ ਫਾਰਮ ਚੱਲ ਰਿਹਾ।
ਓਕੇ, ਤੇ ਉਹਦੇ ਵਿੱਚ ਮਤਲਬ ਕਿੰਨੇ ਤੁਹਾਡੇ ਕੋਲ ਜਿਹੜੇ ਆਪਾਂ ਕਹਿ ਸਕਦੇ ਜਾਨਵਰ ਆ ਤੇ ਕੀ ਉਹਦੇ ਵਿੱਚ ਹੁੰਦਾ?
ਹਾਂਜੀ, ਹੁਣ ਇਸ ਟਾਈਮ ਸਾਡੇ ਕੋਲ 100 ਤੋਂ ਪਲੱਸ ਜਾਨਵਰ ਹੈਗੇ। ਹਾਂਜੀ।
100 ਪਲੱਸ।
ਜੀ।
ਔਰ ਉਹਦਾ ਤੇ ਇਹਦਾ ਦੋਵਾਂ ਦਾ 3 ਲੱਖ ਤੁਸੀਂ ਦੱਸਦੇ ਹੋ।
ਹਾਂਜੀ।
ਜੇ ਆਪਾਂ ਹੁਣ ਮੱਛੀ ਪਾਲਣ ਦੀ ਗੱਲ ਕਰੀਏ, ਆਮ ਕਿਸਾਨ ਨੇ ਕਰਨਾ ਹੋਵੇ, ਤਾਂ ਆਪਣੇ ਇਲਾਕੇ ਦੇ ਵਿੱਚ ਕਿਹੜੀ ਕਿਹੜੀ ਕਿਸਮ ਦੀ ਜਿਹੜੀ ਮੱਛੀ ਜਿਹੜੀ ਇਹਦੇ ਵਿੱਚ ਹੁੰਦੀ ਤੁਹਾਡੇ ਕੋਲ?
ਹਾਂਜੀ। ਸਾਡੇ ਕੋਲ ਇਹਦੇ ਵਿੱਚ ਰੇਹੂ, ਕਤਲਾ, ਮਰਾਕ, ਗੋਲਡਨ, ਇਹ ਵਾਲੀਆਂ ਫਿਸ਼ ਹੁੰਦੀਆਂ ਸਾਡੇ ਕੋਲ।
ਪਰਮਿੰਦਰ ਜੀ, ਜਿੱਦਾਂ ਆਪਣੇ ਇੱਥੇ ਇਲਾਕੇ 'ਚ ਆਪਾਂ ਆਮ ਹੀ ਕਹਿੰਦੇ ਆ ਨਾ, ਸੁਣਦੇ ਆ ਕਿ ਜਿਹੜੀ ਫਿਸ਼ ਆ ਆਮ ਤੌਰ ਤੇ ਸੋਲ, ਹਾਂਜੀ, ਮੱਲੀ ਤੇ ਡਮਰਾ ਇਹੀ ਚੱਲਦੀ ਆ।
ਜੀ।
ਤੇ ਜਿਹੜੀ ਇਹ ਵਾਲੀ ਫਿਸ਼ ਹੈ, ਫਿਰ ਕਿੱਥੇ ਜਾਂਦੀ ਹੈ?
ਇਹ ਸਾਡੀ ਜਲੰਧਰ ਮੰਡੀ ਹੈਗੀ ਆ, ਲੁਧਿਆਣਾ ਮੰਡੀ ਹੈਗੀ ਆ, ਉੱਥੋਂ ਸ਼ਿਕਾਰੀ ਆਉਂਦੇ ਹੈਗੇ ਆ ਤੇ ਉਹ ਸਾਡੇ ਕੋਲੋਂ ਇੱਥੇ ਜਦੋਂ ਵੀ ਉਹਨਾਂ ਨੂੰ ਜਿੰਨੀ ਰਿਕੁਆਇਰਮੈਂਟ ਆ ਉਹਨਾਂ ਦੀ, ਉਹ ਆਪਣੇ ਹਿਸਾਬ ਦੇ ਨਾਲ 5 ਕੁਇੰਟਲ, 7 ਕੁਇੰਟਲ, 10 ਕੁਇੰਟਲ, ਜਿੰਨੀ ਰਿਕੁਆਇਰਮੈਂਟ ਆ, ਓਨੀ ਸਾਡੇ ਕੋਲ ਇੱਥੇ ਲੈ ਜਾਂਦੇ ਹੈਗੇ ਆ, ਨਗਦ ਪੇਮੈਂਟ ਦਿੰਦੇ ਹੈਗੇ ਆ।
ਜਿਹੜੀ ਇੱਕ ਵਾਰ ਜਿਹੜੀ ਕਿਸਮ ਆਪਾਂ ਕਹਿੰਦੇ ਕੋਈ ਵੀ ਮੱਛੀ ਆ, ਹਾਂਜੀ, ਕਿੰਨੇ ਟਾਈਮ ਦੇ ਵਿੱਚ ਪਲ ਜਾਂਦੀ ਹੈ ਤੇ ਕਿੰਨੇ ਟਾਈਮ ਬਾਅਦ ਉਹ ਤੁਹਾਨੂੰ ਪ੍ਰੋਫਿਟ ਦਿੰਦੀ ਹੈ?
ਇਹਦਾ ਸੀਜ਼ਨ ਤਾਂ ਹੈਗਾ ਜੀ ਮਾਰਚ ਤੋਂ ਮਾਰਚ। ਹੁਣ ਮਾਰਚ ਦੇ ਵਿੱਚ ਅਸੀਂ ਉੱਧਰੋਂ ਨਰਸਰੀ ਦੇ ਵਿੱਚੋਂ ਇੱਧਰ ਸ਼ਿਫਟ ਕਰ ਚੁੱਕੇ ਆ ਸੀਡ। ਅੱਛਾ ਜੀ। ਜਿਹੜਾ ਉਹ 1 ਸਾਲ ਪੁਰਾਣਾ ਸਾਡਾ ਜਿਹੜਾ ਸੀਡ ਆ, ਉਹ ਸਟਾਕ ਜਿਹੜਾ ਸਾਡਾ ਨਰਸਰੀ ਦੇ ਵਿੱਚ ਰਹਿੰਦਾ ਹੈਗਾ। ਉਸ ਤੋਂ ਬਾਅਦ 'ਚ ਮਾਰਚ ਦੇ ਵਿੱਚ ਅਸੀਂ ਪਹਿਲੇ ਹਫ਼ਤੇ ਇਹਦੇ ਵਿੱਚ ਸ਼ਿਫਟ ਕਰਤਾ। ਹੁਣ ਇਹ ਜਿਹੜਾ ਵਾ, ਇਹ ਸਾਡਾ ਲਗਭਗ ਸਤੰਬਰ ਤੋਂ ਨਿਕਲਣਾ ਸ਼ੁਰੂ ਹੋ ਜਾਏਗਾ।
ਸਤੰਬਰ ਤੋਂ ਲੈ ਕੇ ਮਾਰਚ ਤੱਕ ਜਿਹੜੀ ਆ ਤੁਹਾਡੇ ਕੋਲ ਇੱਥੇ, ਹਾਂਜੀ, ਘਰ ਦੇ ਵਿੱਚ ਹੀ ਮੰਡੀ ਕਹਿ ਸਕਦੇ ਆਪਾਂ, ਬਿਲਕੁਲ, ਕਿ ਇੱਥੋਂ ਹੀ ਆ ਕੇ ਲੈ ਜਾਂਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਜੇ ਦੂਜੇ ਪਾਸੇ ਗੱਲ ਕਰੀਏ ਕਿ ਫਸਲਾਂ ਦੀ, ਤਾਂ ਸਾਨੂੰ ਮੈਨੂੰ ਲੱਗਦਾ ਕਿ ਫਸਲਾਂ ਕਿਸਾਨ ਵਿਚਾਰਾ ਹੁਣ ਮੰਡੀ ਸਿੱਟ ਕੇ ਹੀ ਆਉਂਦਾ ਵਾ ਨਾ।
ਮੰਡੀ ਦੇ ਵਿੱਚ ਕਿਸਾਨ ਰੁਲਦਾ ਹੈਗਾ ਤੇ ਕੀ ਪਿਛਲੇ ਸਾਲਾਂ ਦੇ ਵਿੱਚ ਦੁਰਦਸ਼ਾ ਹੋਈ ਆ ਸਾਡੀ ਫਸਲ ਦੀ, ਉਹ ਤੁਸੀਂ ਵਾਕਫ ਆ ਇਸ ਗੱਲ ਤੋਂ। ਤੇ ਇਹਦੇ ਵਿੱਚ ਅਸੀਂ ਬੈਠ ਕੇ ਆਪਣਾ ਮੰਡੀਕਰਨ ਕਰਦੇ ਹਾਂ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਦੇਖੋ, ਇੱਕ ਚੀਜ਼ ਹੈ ਇਹਦੇ ਵਿੱਚ ਆਪਾਂ ਗੱਲ ਕਰੀਏ ਕਿ ਜਿਵੇਂ ਪਰਮਿੰਦਰ ਜੀ ਨੇ ਇਹ ਗੱਲ ਦੱਸੀ ਹੈ ਨਾ ਕਿ ਕਿਸਾਨ ਜਿਹੜਾ ਵਾ ਮੰਡੀਆਂ ਦੇ ਵਿੱਚ ਜਿਹੜੇ ਫਸਲ ਸਿੱਟ ਕੇ ਆਂਦਾ ਤੇ ਇੱਥੇ ਆ ਕੇ ਜਿਹੜੇ ਆ ਖੇਤੀ ਸਹਾਇਕ ਹੀ ਮਤਲਬ ਇਹ ਕਾਰੋਬਾਰ ਆ, ਕਿੱਤਾ ਵਾ, ਤੇ ਇਹਦੇ ਵਿੱਚ ਜਿਹੜਾ ਵਾ ਠੇਕੇਦਾਰ ਜਿਹੜੇ ਆ ਮੰਡੀ ਮੱਛੀ ਵਾਲੇ, ਉਹ ਇਹਨਾਂ ਕੋਲ ਘਰੋਂ ਆ ਕੇ ਹੀ ਲੈ ਜਾਂਦੇ ਆ। ਔਰ ਪਰਮਿੰਦਰ ਜੀ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰਦੇ ਹਾਂ ਹੁਣ, ਹਾਂਜੀ। ਪਿਛਲੇ ਦਿਨੀਂ ਕਹਿੰਦੇ ਤੁਹਾਨੂੰ CM award ਵੀ ਮਿਲਿਆ ਇਹਦੇ ਵਿੱਚ ਨਾ?
ਹਾਂਜੀ ਜੀ।
ਤੇ ਉਹਦੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ।
ਮੈਨੂੰ ਪਿਛਲੇ ਮੇਲੇ PAU ਦੇ ਵਿੱਚ ਪਸ਼ੂ ਪਾਲਣ ਵਿਭਾਗ ਵੱਲੋਂ ਮੈਨੂੰ CM award ਨਾਲ ਨਵਾਜ਼ਿਆ ਗਿਆ ਜੀ। ਬਹੁਤ ਮੈਨੂੰ ਮਤਲਬ ਇਸ ਗੱਲ ਦਾ ਫਖਰ ਆ ਵੀ ਮੈਨੂੰ ਇਸ ਕੰਮ ਵਾਸਤੇ, ਇਸ ਅਵਾਰਡ ਵਾਸਤੇ ਮੈਨੂੰ ਚੁਣਿਆ ਗਿਆ।
ਤੇ ਜਦੋਂ
ਉਹ ਮੇਰੀਆਂ ਪ੍ਰਾਪਤੀਆਂ ਮੈਂ, ਹਾਂਜੀ, ਜੋ ਮੈਂ ਇੱਥੇ ਉਹਨਾਂ ਨੂੰ ਫਾਈਲ ਦੇ ਵਿੱਚ ਮਤਲਬ ਸਬਮਿਟ ਕੀਤੀ ਅਸੀਂ, ਉੱਥੇ ਫਿਰ ਸਾਡੇ ਉੱਥੋਂ ਡਾਕਟਰ ਸਾਹਿਬ ਆਏ, ਉਹਨਾਂ ਨੇ ਇੱਥੇ ਦੌਰਾ ਕੀਤਾ ਸਾਡੇ ਤੇ ਸਾਨੂੰ ਇਸ ਅਵਾਰਡ ਲਈ ਚੁਣਿਆ।
ਹੋਰ ਜੇ ਆਪਾਂ ਇਹਦੀ ਗੱਲ ਕੀਤੀ ਜਾਵੇ, ਜਿੱਦਾਂ ਹੁਣ ਪਿਛਲੇ 3 ਕੁ ਸਾਲ ਤੋਂ ਤੁਸੀਂ ਜਿਹੜਾ ਮੱਛੀ ਪਾਲਣ ਦਾ ਕਰਦੇ ਆ, ਹਾਂਜੀ। ਤੇ ਇੱਧਰੋਂ ਜਦੋਂ ਸੂਰਾਂ ਵਾਲੀ ਸਾਈਡ ਤੋਂ ਜਿਹੜੀ ਵੇਸਟੇਜ ਆ, ਉਹ ਮੱਛੀ ਪਲ ਗਈ। ਜੀ। ਉਹ ਜਿਹੜਾ ਇਹ ਪਾਣੀ ਆ, ਹਾਂਜੀ, ਇਹ ਪਾਣੀ ਇੰਨਾ ਬਾਅਦ ਚ ਵੇਸਟ ਹੁੰਦਾ ਜਾਂ ਇਹਦਾ ਕੋਈ ਫਾਇਦਾ ਕਿਸੇ ਪਾਸੇ ਲੱਗਦਾ?
ਵੇਸਟ ਨਹੀਂ ਅਸੀਂ ਇਹਦਾ ਪਾਣੀ ਨੂੰ ਕਰਦੇ, ਅਸੀਂ ਆਪਣੀ ਖੇਤੀ ਨੂੰ ਸਿੰਜਦੇ ਹਾਂ ਇਹਦੇ ਨਾਲ। ਬਾਕੀ
ਤੇ ਖੇਤੀ ਜਦੋਂ ਇਹ ਕਰਦੇ ਆ, ਫਿਰ ਉਹਦਾ ਕੀ ਬੈਨੀਫਿਟ, ਮੰਨ ਲਓ ਕਿ ਜ਼ਿਆਦਾ ਵਧੀਆ ਪਾਣੀ ਇਹ?
ਹਾਂਜੀ, ਉਹਦੇ ਨਾਲ ਸਾਨੂੰ ਰਸਾਇਣਿਕ ਖਾਦਾਂ ਦੀ ਵਰਤੋਂ ਘੱਟ ਪੈਂਦੀ ਆ ਤੇ ਜਿਹੜੀ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਉਹ ਵੱਧਦੀ ਆ ਉਹਦੇ ਨਾਲ, ਤੇ ਫਸਲ ਦੀ ਜਿਹੜੀ ਆ ਅਨਾਜ ਦੀ ਕੁਆਲਿਟੀ ਆ ਉਹ ਵੀ ਸੁਧਰਦੀ ਆ ਵਧੀਆ, ਮਤਲਬ ਪਹਿਲਾਂ ਨਾਲੋਂ ਅਨਾਜ ਜਿਹੜਾ ਸਾਡਾ ਵਧੀਆ ਹੋ ਰਿਹਾ।
ਮਤਲਬ ਕਹਿਣ ਦਾ ਹੈ ਕਿ ਤੁਹਾਨੂੰ ਜਿਹੜੀ ਤੁਹਾਡੀ ਫਸਲ ਆ ਉਹ ਜਿੱਦਾਂ ਜੈਵਿਕ ਕਹਿ ਲੈਂਦੇ ਆ ਕਿ ਜਾਂ ਖਾਦਾਂ ਦੇ ਰਹਿਤ ਹੋ ਜਾਂਦੀ ਹੈ ਨਾ?
ਬਿਲਕੁਲ ਜੀ।
ਤੇ ਖਾਦਾਂ ਦਾ ਖਰਚਾ ਜਿਹੜਾ ਤੁਹਾਡਾ ਉਹ ਵੀ ਬਚ ਗਿਆ?
ਘਟਦਾ ਜੀ, ਬਿਲਕੁਲ ਘਟਦਾ।
ਉਹ ਵੀ ਘਟ ਗਿਆ। ਤੇ ਇੰਨੇ ਪਾਣੀ ਦੇ ਨਾਲ ਕਿੰਨੇ ਫਸਲ ਜਿਹੜੀ ਮੰਨ ਲਓ ਕਿ ਕਿੰਨੇ ਏਕੜ ਦੇ ਵਿੱਚ ਖੇਤੀ ਹੋ ਜਾਂਦੀ ਹੈ ਇਹਨੇ ਪਾਣੀ ਨਾਲ?
ਹੁਣ ਸਾਡੀ ਇਹਦੇ ਨਾਲ ਲਗਭਗ 14-15 ਏਕੜ ਨੂੰ ਅਸੀਂ ਜਿਹੜਾ ਇਹਦਾ ਪਾਣੀ ਸਿੰਚਦੇ ਹਾਂ।
ਇਸ ਤੋਂ ਇਲਾਵਾ ਮੋਟਰ ਚਲਾਉਣ ਦੀ ਲੋੜ ਨਹੀਂ ਪੈਂਦੀ?
ਬਹੁਤ ਘੱਟ।
ਬਹੁਤ ਘੱਟ ਪੈਂਦੀ ਹੈ। ਠੀਕ ਹੈ। ਹੋਰ ਕੋਈ ਜਿਹੜੇ ਇਹਦੇ ਆਪਾਂ ਬੈਨੀਫਿਟ ਆਪਾਂ ਦੱਸ ਸਕਦੇ ਹੋਈਏ ਕਿ ਜੇ ਕੱਲ੍ਹ ਨੂੰ ਕੋਈ ਕਿਸਾਨ ਹੈਗੇ ਨੇ, ਉਹ ਕਰਨਾ ਚਾਹੁਣ, ਤੁਸੀਂ ਸ਼ੁਰੂਆਤ ਕੀਤੀ, ਕਿੰਨੇ ਮੰਨ ਲਓ ਕਿ ਆਪਾਂ ਜੋ ਸ਼ੁਰੂਆਤ ਕਰਦੇ ਹਾਂ, ਕਿੰਨੇ ਕੁ ਪੈਸੇ ਦੇ ਨਾਲ ਜਾਂ ਕਿੰਨੀ ਕੁ ਏਕੜ 'ਚੋਂ ਹੋ ਸਕਦੀ ਇਹਦੀ ਸ਼ੁਰੂਆਤ?
ਇਹਦੇ ਵਾਸਤੇ ਜਿਹੜੀ ਆ ਇਹਦੀ ਪੌਂਡ ਦੀ ਪਟਾਈ ਆ, ਉਹ ਲਗਭਗ 70,000 ਰੁਪਇਆ ਇਹਦੀ ਪਟਾਈ ਤੇ ਲੱਗਦਾ ਹੈਗਾ। ਬਾਕੀ ਫੁਟਕਲ ਖਰਚੇ ਥੋੜ੍ਹੇ ਬਹੁਤੇ ਹੋਰ ਹੁੰਦੇ ਆ। ਐਰੀਏਟਰ ਇਹਨੂੰ ਜ਼ਰੂਰਤ ਹੈਗੀ ਆ, ਉਹ ਕੋਈ 50,000 ਦਾ ਐਰੀਏਟਰ ਮੰਨ ਕੇ ਚੱਲੋ ਤੁਸੀਂ। ਤੇ ਬਾਕੀ ਜਿਹੜਾ ਸੀਡ ਦਾ ਖਰਚਾ ਹੋਣਾ, ਉਹ ਵੀ ਕੋਈ ਜ਼ਿਆਦਾ ਨਹੀਂ, ਉਹ ਸਾਡੇ ਇੱਥੇ ਕਪੂਰਥਲੇ ਮੱਛੀ ਬੂਮ ਫਾਰਮ ਹੈਗਾ, ਉੱਥੋਂ ਮਿਲਦਾ ਹੈਗਾ।
ਔਰ ਇੱਕ ਵਾਰ ਇੱਦਾਂ ਹੁੰਦਾ ਨਾ ਜੀ ਕਿ ਮੈਂ ਕਹਿੰਦਾ ਜੀ ਕਿ ਮੰਨ ਕੇ ਚੱਲੋ ਜੀ ਕਿ ਮੈਂ ਆਪਣਾ ਟੋਇਆ ਪਟਾ ਲਿਆ। ਹਾਂਜੀ। ਖੇਤਾਂ ਦੇ ਵਿੱਚ, ਖੇਤ ਮੈਂ ਪੱਟ ਲਏ, ਕੱਲ੍ਹ ਨੂੰ ਮੈਨੂੰ ਇਸ ਕੰਮ ਦੇ ਵਿੱਚ ਬੈਨੀਫਿਟ ਨਹੀਂ ਹੁੰਦਾ, ਤੇ ਫਿਰ ਮਿੱਟੀ ਦੁਬਾਰਾ ਮੈਂ ਕਿੱਥੋਂ ਲਿਆਉਣੀ?
ਪਹਿਲੀ ਗੱਲ ਤਾਂ ਜੀ ਇਹਦੇ ਵਿੱਚ ਇਹ ਗੱਲ ਸੋਚਣ ਦੀ ਲੋੜ ਹੀ ਨਹੀਂ ਗੀ।
ਠੀਕ ਹੈ।
ਹਮੇਸ਼ਾ ਪੋਜ਼ੀਟਿਵ ਸੋਚੋ। ਮਤਲਬ ਇਹ ਅੱਜ ਤੱਕ ਵੀ ਫਿਸ਼ਰੀ ਦੇ ਵਿੱਚ ਜੋ ਪ੍ਰੋਪਰ ਇਹਦੇ ਵਿੱਚੋਂ ਟ੍ਰੇਨਿੰਗ ਲੈ ਕੇ ਯੂਨੀਵਰਸਿਟੀ ਤੋਂ, ਮੈਂ ਕਪੂਰਥਲਾ ਤੋਂ ਡਾਕਟਰ HS ਬਾਵਾ ਜੀ ਆ, ਡਾਕਟਰ ਬਲਵਿੰਦਰ ਸਿੰਘ ਜੀ ਆ, ਉਹਨਾਂ ਦੀ ਅਗਵਾਈ ਹੇਠ ਇੱਥੋਂ ਟ੍ਰੇਨਿੰਗ ਲਈ, ਲੈ ਕੇ ਕੰਮ ਸ਼ੁਰੂ ਕੀਤਾ, ਨਹੀਂ ਤੁਸੀਂ ਫੇਲ ਹੋਵੋਗੇ।
ਤੇ ਮਿੱਟੀ ਜਿਹੜੀ ਮੈਂ ਜਿੱਦਾਂ ਗੱਲ ਕਰ ਰਿਹਾ, ਟੋਇਆ ਬਣ ਗਿਆ, ਚਲੋ ਮੰਨ ਕੇ ਚੱਲੋ ਕਿ ਫਾਇਦਾ ਨੁਕਸਾਨ ਹਰ ਕੋਈ ਬੰਦਾ ਸੋਚ ਕੇ ਕਰਦਾ, ਤੇ ਫਿਰ ਮਿੱਟੀ ਜਿਹੜੀ ਉਹ ਕਿੱਥੇ ਹੈ?
ਮਿੱਟੀ ਸਾਰੀ ਸਾਡੀ ਬੰਨਾਂ ਤੇ ਆ ਗਈ ਹੈ ਜੀ।
ਠੀਕ ਹੈ।
ਹਾਂਜੀ, ਜੇ ਮੰਨ ਲਓ ਐਨੀ ਚਾਂਸ ਕਿਤੇ ਸਾਨੂੰ ਇਹਨੂੰ ਬੰਦ ਵੀ ਕਰਨਾ ਪੈਣਾ, ਸਾਰੀ ਮਿੱਟੀ ਸਾਡੀ ਸਾਡੇ ਕੋਲ ਹੀ ਹੈ।
ਕੋਈ ਐਕਸਟਰਾ ਮੰਨ ਲਓ ਕਿ ਸਾਨੂੰ ਕੋਈ ਖਰਚਾ ਨਹੀਂ ਆਏਗਾ?
ਨਹੀਂ ਖਰਚਾ ਆਏਗਾ।
ਔਰ ਵੈਸੇ ਜ਼ਰੂਰਤ ਵੀ ਨਹੀਂ ਪੈਂਦੀ ਨਾ?
ਨਹੀਂ, ਲੋੜ ਹੀ ਨਹੀਂ ਪੈਂਦੀ।
ਦੇਖੋ, ਇਹਦੇ ਵਿੱਚ ਇੱਕ ਚੀਜ਼ ਹੈ ਜੀ ਕਿ ਜੇ ਤੁਸੀਂ ਕਿਸਾਨੀ ਦੇ ਨਾਲ ਨਾਲ ਇਹੋ ਜਿਹਾ ਕਿੱਤਾ ਕਰਨਾ, ਤਾਂ ਉਹਦੇ ਵਿੱਚ ਘੱਟੋ ਘੱਟ ਸੰਬੰਧਿਤ ਡਿਪਾਰਟਮੈਂਟ, ਕਿਉਂਕਿ ਆਪਾਂ ਸਰਕਾਰ ਦੇ ਨਾਲ ਨਾ ਹਰੇਕ ਤਰ੍ਹਾਂ ਦੇ ਜਿੱਦਾਂ ਮੱਛੀ ਪਾਲਣ ਡਿਪਾਰਟਮੈਂਟ ਆ, ਬਾਗਬਾਨੀ ਆ, ਉਹੋ ਜਿਹੇ ਡਿਪਾਰਟਮੈਂਟ ਨਾਲ ਜ਼ਰੂਰ ਟ੍ਰੇਨਿੰਗ ਲੈ ਕੇ ਹੀ ਕੰਮ ਸ਼ੁਰੂ ਕਰੋ। ਤਾਂ ਉਸ ਤੋਂ ਬਾਅਦ ਜਿਹੜਾ ਵਾ ਫਾਇਦਾ ਹੀ ਫਾਇਦਾ ਜਿਹੜਾ ਇਹ ਦੱਸਦੇ ਨੇ ਪਰਮਿੰਦਰ ਹੋਣੀ, ਕਿਉਂਕਿ ਇਹਨਾਂ ਨੇ 3 ਸਾਲ ਦੇ ਵਿੱਚ, ਪਹਿਲੇ ਸਾਲ ਜਦੋਂ ਫੀਡ ਪਾਉਂਦੇ ਸੀਗੇ ਉਦੋਂ ਤਕਰੀਬਨ 1.25 ਕੁ ਲੱਖ ਰੁਪਏ, ਔਰ ਉਸ ਤੋਂ ਬਾਅਦ ਜੇ ਦੂਜੀ ਵਾਰ ਦੀ ਗੱਲ ਕੀਤੀ ਜਾਵੇ ਤਾਂ ਹੁਣ ਜਿਹੜੇ ਸੂਰ ਪਾਲਣ ਦਾ ਵਾ, ਉਹਨਾਂ ਦੀ ਵੇਸਟੇਜ ਦੇ ਨਾਲ ਮੱਛੀ ਪਲਦੀ ਹੈ ਔਰ ਜਿਹੜੀ ਫੀਡ ਦਾ ਖਰਚਾ ਬਚ ਗਿਆ ਔਰ ਮੱਛੀ ਦਾ ਜਿਹੜਾ ਪਾਣੀ ਹੈ, ਜੋ ਇਹ ਤਲਾਬ ਦਾ ਪਾਣੀ ਹੈ, ਇਹਦੇ ਨਾਲ ਤਕਰੀਬਨ 14 ਏਕੜ ਜਿਹੜੀ ਫਸਲ ਉਹ ਵੀ ਹੁੰਦੀ ਹੈ ਔਰ ਕਹਿੰਦੇ ਆ ਕਿ ਸਾਨੂੰ ਖਾਦ ਵੀ ਜਿਹੜੀ ਦੂਜੇ ਨਾਲੋਂ ਘੱਟ ਪਾਉਣ ਦੀ ਲੋੜ ਪੈਂਦੀ ਆ। ਤੇ ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਘੱਟੋ ਘੱਟ ਜਿਹੜਾ ਇਹਦੇ ਨਾਲ ਤੁਸੀਂ ਸ਼ੁਰੂਆਤ ਕਰ ਸਕਦੇ ਹੋ, ਫੀਡ ਵੀ ਪੈ ਸਕਦੀ ਹੈ। ਔਰ ਉਸ ਤੋਂ ਬਾਅਦ ਜੇ ਪ੍ਰਵਿੰਦਰ ਜੀ ਗੱਲ ਕੀਤੀ ਜਾਵੇ, ਜੇ ਮੰਨ ਲਓ ਨਾਲ ਦਾ ਕੋਈ ਕਿੱਤਾ ਤੁਸੀਂ ਮਤਲਬ ਸੂਰ ਪਾਲਣ ਦਾ ਕਰ ਲਿਆ ਇਹਦੇ ਵਿੱਚ ਹੋਰ ਵੀ ਹੋ ਸਕਦਾ ਨਾ, ਜੇ ਆਪਾਂ ਕੋਈ ਮੁਰਗੇ ਪਾਲਣ ਦਾ ਹੋ ਗਿਆ ਉਹ ਵੀ ਹੋ ਸਕਦਾ?
ਜੀ, ਜੀ ਜੀ, ਹੋ ਸਕਦਾ ਜੀ, ਬਿਲਕੁਲ ਹੋ ਸਕਦਾ। ਉਹ ਹਰੇਕ ਬੰਦੇ ਦੀ ਆਪਣੀ ਚੋਇਸ ਆ। ਉਹ ਇਹਦੇ ਨਾਲ ਫਿਸ਼ਰੀ ਦੇ ਨਾਲ ਪੋਲਟਰੀ ਲਿਆਉਣਾ ਚਾਹੁੰਦਾ ਵਾ ਜਾਂ ਪਿਗਰੀ ਲਿਆਉਣਾ ਚਾਹੁੰਦਾ ਹੈਗਾ, ਕੋਈ ਵੀ ਹੋ ਸਕਦਾ।
ਕੋਈ ਵੀ ਹੋ ਸਕਦਾ ਦੋਨਾਂ ਦੇ ਵਿੱਚ। ਤੇ ਚਲੋ ਇਹ ਤਾਂ ਹੋ ਗਏ ਤੁਹਾਡੇ ਬਿਜ਼ਨਸ ਵਾਲੇ ਫਾਇਦੇ। ਹੋਰ ਇਸ ਰੈਂਪ ਦਾ ਵੀ ਕੋਈ ਫਾਇਦਾ ਹੁੰਦਾ ਜਿੱਦਾਂ ਆਪਾਂ ਪਹਿਲਾਂ ਗੱਲ ਕਰਦੇ ਸੀਗੇ?
ਹਾਂਜੀ, ਇਹਦਾ ਫਾਇਦਾ ਹੀ ਆ ਜੀ। ਹੁਣ ਇੱਕ ਤਾਂ ਅਸੀਂ ਇਹ 'ਤੇ ਵਾਕ ਕਰਦੇ ਆ ਸਾਰਾ ਪਰਿਵਾਰ, ਹੋਰ ਵੀ ਸਾਡੇ ਜਿਹੜੇ ਆ ਇੱਥੇ ਰਿਲੇਟਿਵ ਉਹ ਆ ਜਾਂਦੇ ਹੈਗੇ ਆ, ਸੈਰ ਕਰਦੇ ਹੈਗੇ ਆ। ਬਾਕੀ ਸਾਡੇ ਇੱਥੇ ਅਸੀਂ ਇੱਕ ਕਿਸ਼ਤੀ ਬਣਾਈ ਹੋਈ ਆ, ਉਹ ਐਕਸਰਸਾਈਜ਼ ਕਰਨੀ ਆ ਤਾਂ ਉਹ ਵੀ ਵਰਤ ਸਕਦੇ ਆ।
ਹੂੰ।
ਤੇ ਬਾਕੀ ਇਹਦੇ 'ਤੇ ਜਿਹੜੀ ਆ ਰੋਡ 'ਤੇ ਸੈਰ ਕਰਦੇ ਹਾਂ ਅਸੀਂ, ਤੇ ਉਹ ਥੋੜ੍ਹਾ ਜਿਹਾ ਉੱਥੇ ਟ੍ਰੈਫਿਕ ਹੈਗੀ ਆ, ਇੱਥੇ ਟ੍ਰੈਫਿਕ ਫਰੀ ਆ। ਅਸੀਂ ਇੱਥੇ ਆਰਾਮ ਨਾਲ ਤੁਸੀਂ ਨੰਗੇ ਪੈਰੀਂ ਅਸੀਂ ਇੱਥੇ ਸੈਰ ਕਰ ਸਕਦੇ ਹਾਂ।
ਬਿਲਕੁਲ।
ਇਸ ਤੁਹਾਡੀ ਸਿਹਤ ਵਾਸਤੇ ਵੀ ਵਧੀਆ।
ਅੱਛਾ ਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਇਹਨੂੰ ਟਾਈਮ ਕਿੰਨਾ ਦੇਣਾ ਪੈਂਦਾ ਤੁਹਾਨੂੰ,
ਟਾਈਮ ਕੋਈ ਜ਼ਿਆਦਾ ਨਹੀਂ ਜੀ, ਤੁਹਾਨੂੰ ਥੋੜ੍ਹੇ ਜਿਹੇ ਪਾਣੀ ਦੇ ਪੈਰਾਮੀਟਰ ਸਮਝਣੇ ਪੈਣਗੇ ਤੇ ਬਿਮਾਰੀਆਂ ਦੀਆਂ ਇਹਨਾਂ ਦੇ ਵਿੱਚ ਫਿਸ਼ਰੀ 'ਚ ਕੁਛ ਆਉਂਦੀਆਂ ਹੈਗੀਆਂ, ਉਹਨਾਂ ਦੀ ਤੁਹਾਨੂੰ ਜਾਣਕਾਰੀ ਚਾਹੀਦੀ ਆ। ਜਾਣਕਾਰੀ ਹੋਵੇ ਤਾਂ ਉਹਦਾ ਤੁਸੀਂ ਸਮੇਂ ਸਿਰ ਇਲਾਜ ਕਰ ਸਕੋ। ਤੇ ਬਾਕੀ ਟਾਈਮ ਦੀ ਗੱਲ ਕਰਦੇ ਹਾਂ, ਟਾਈਮ ਕੋਈ ਜ਼ਿਆਦਾ ਨਹੀਂ। ਸਵੇਰੇ ਤੁਸੀਂ ਇੱਕ ਟਾਈਮ ਫੀਡ ਇਹਨੂੰ ਕਰਨੀ ਹੈਗੀ ਆ ਤੇ ਕੋਈ ਜ਼ਿਆਦਾ ਨਹੀਂ ਹੈਗਾ, ਇਹਦੇ ਵਾਸਤੇ ਤੁਹਾਨੂੰ ਟਾਈਮ ਦੇਣ ਦੀ ਲੋੜ ਨਹੀਂ। ਜਿੰਨਾ ਖੇਤੀ ਦੇ ਨਾਲੋਂ ਇਹ ਤਾਂ ਕੁਛ ਵੀ ਨਹੀਂ ਗਾ ਟਾਈਮ।
ਤੇ ਜੇ ਥੋੜ੍ਹੀ ਜਿਹੀ ਜਾਣਕਾਰੀ ਆਪਾਂ ਤੁਹਾਡੇ ਪਿਗੜੀ ਫਾਰਮ ਦੀ ਵੀ ਦਈਏ, ਕਿੰਨੇ ਤੁਸੀਂ ਉਹਦੇ ਵਿੱਚ ਜਿਹੜੇ ਜਾਨਵਰ ਰੱਖੇ ਨੇ ਔਰ ਕਿਵੇਂ ਉਹਦਾ ਕੰਮ ਹੁੰਦਾ?
ਹਾਂਜੀ, ਉਹਦਾ ਸਾਡੇ ਇੱਕ ਲੇਬਰ ਵਾਲਾ ਬੰਦਾ ਨਾਲ ਸਾਡੇ ਹੈਲਪਰ ਆ ਤੇ ਮੈਂ ਖੁਦ ਨਾਲ, ਅਸੀਂ ਦੋਵੇਂ ਜਣੇ ਰਲ ਕੇ ਸਾਰੇ ਇਸ ਕੰਮ ਨੂੰ ਸਾਂਭਦੇ ਹੈਗੇ ਆ। ਤੇ ਸਾਨੂੰ ਸਿਰਫ ਇੱਕ ਡੇਢ ਘੰਟੇ ਦੀ ਸਵੇਰੇ ਕੰਮ ਫਿਗਰੀ 'ਤੇ ਹੁੰਦਾ ਵਾ, ਫਿਸ਼ਰੀ 'ਤੇ ਤਾਂ ਬਹੁਤ ਘੱਟ ਵਾ।
ਹੂੰ।
ਇਹਤੇ ਤੇ ਕੋਈ ਜ਼ਿਆਦਾ ਤੁਹਾਨੂੰ ਟਾਈਮ ਦੇਣ ਦੀ ਲੋੜ ਨਹੀਂ। ਠੀਕ ਹੈ, ਤੁਹਾਡਾ ਇਹ 'ਤੇ ਗੇੜਾ ਤਾਂ ਰੱਖਣਾ ਪਏਗਾ, ਧਿਆਨ ਦੇਣਾ ਪਏਗਾ। ਜੇ ਧਿਆਨ ਨਹੀਂ ਗਾ ਫਿਰ ਇਹ ਕੰਮ ਵੀ ਫੇਲ ਆ।
ਕਿੰਨੇ ਮਤਲਬ ਕਿੰਨੇ ਜਾਨਵਰ ਜਿਹੜੇ ਤੁਹਾਡੇ ਕੋਲ ਉੱਧਰ ਹੈਗੇ ਆ,
ਹੁਣ ਇਸ ਟਾਈਮ ਸਾਡੇ ਕੋਲ 100 ਜਾਨਵਰ ਤੋਂ ਉੱਪਰ ਹੀ ਹੈਗੇ ਜੀ।
ਕਿੰਨੇ ਮਾਦਾ ਕਿੰਨੇ ਨਰ, ਕਿੱਦਾਂ ਹੁੰਦਾ ਉਹਦਾ ਕੰਮ?
ਹਾਂਜੀ, ਹੁਣ ਸਾਡੇ ਕੋਲ ਅਸੀਂ ਜਿੱਦਾਂ ਕੋਈ 18-20 ਨਗ ਸਾਡੇ ਕੋਲ ਜਿਹੜੇ ਆ ਉਹ ਫੀਮੇਲ ਹੈਗੀਆਂ ਤੇ ਜਿਹੜਾ ਬੱਚਾ ਵਾ ਸਾਡੇ ਕੋਲ ਇਸ ਟਾਈਮ 100 ਤੋਂ ਪਲੱਸ ਆ ਚੁੱਕਾ ਹੈਗਾ।
ਇੱਕ ਜਿਹੜੀ ਫੀਮੇਲ ਆ, ਕਿੰਨੇ ਬੱਚੇ ਇੱਕ ਵਾਰ ਚ ਦਿੰਦੀ ਹੈ ਔਰ ਕਿੰਨਾ ਟਾਈਮ ਹੁੰਦਾ ਇਹਦਾ?
ਬੱਚੇ ਇਹਨਾਂ ਦੇ 6-7 ਤੋਂ ਲੈ ਕੇ ਸਾਡੇ ਕੋਲ 15 ਬੱਚਿਆਂ ਤੱਕ ਵੀ ਆ ਚੁੱਕਾ ਹੈ।
ਇੱਕ ਇੱਕ ਵੱਲੋਂ?
ਇੱਕ, ਹਾਂਜੀ।
ਔਰ ਸਾਲ ਦੇ ਵਿੱਚ ਕਿੰਨੀ ਵਾਰ ਹੁੰਦੇ?
ਇਹ ਦੋ ਵਾਰੀ।
ਠੀਕ ਹੈ।
ਹਾਂਜੀ।
ਤੇ ਜਿਹੜਾ ਮਤਲਬ ਉਸ ਤੋਂ ਬਾਅਦ ਜਿਹੜਾ ਜਾਨਵਰ ਤਿਆਰ ਹੁੰਦਾ, ਉਹ ਕਿੰਨਾ ਟਾਈਮ ਲੱਗ ਜਾਂਦਾ ਉਹਨੂੰ?
ਉਹਨੂੰ ਲਗਭਗ 6 ਤੋਂ 7 ਮਹੀਨੇ ਦੇ ਵਿੱਚ ਉਹ 1 ਕੁਇੰਟਲ ਦਾ ਹੋ ਜਾਂਦਾ ਹੈ।
ਤੇ ਉਹ ਇੱਕ ਜਿਹੜਾ ਜਾਨਵਰ ਆ, ਉਹ ਤੁਹਾਨੂੰ ਕਿੰਨਾ ਮੁਨਾਫਾ ਦੇ ਕੇ ਜਾਂਦਾ?
ਉਹ ਲਗਭਗ ਸਾਨੂੰ ਅੱਜ ਰੇਟ ਦੇ ਹਿਸਾਬ ਨਾਲ ਦੇਖੀਏ ਤਾਂ ਸਾਨੂੰ ਲਗਭਗ 8 ਤੋਂ 9 ਹਜ਼ਾਰ ਰੁਪਈਆ ਇੱਕ ਜਿਹੜਾ ਪਿੱਗ ਸਾਨੂੰ ਦੇ ਜਾਂਦਾ ਹੈਗਾ।
ਕੋਈ ਹੋਰ ਜਿਹੜੀ ਜਾਣਕਾਰੀ ਤੁਸੀਂ ਜਿਹੜੀ ਆਪਣੇ ਕਿਸਾਨਾਂ ਦੇ ਨਾਲ, ਜੇ ਕੋਈ ਇਹ ਕਿੱਤਾ ਕਰਨਾ ਚਾਹਵੇ, ਕੋਈ ਸਾਂਝੀ ਕਰਨੀ ਚਾਹੋ ਤਾਂ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵਾਂ ਵੀ ਸਾਨੂੰ ਖੇਤੀ ਕਰਨੀ ਚਾਹੀਦੀ ਹੈਗੀ ਆ। ਖੇਤੀ ਦੇ ਨਾਲ ਸਹਾਇਕ ਕਿੱਤਿਆਂ ਨੂੰ ਵੀ ਅਪਣਾਉਣਾ ਚਾਹੀਦਾ ਹੈਗਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤਾਂ ਇਹ ਪਰਮਿੰਦਰ ਨੇ, ਇਹ ਪਿੰਡ ਕਾਲੇਵਾਲਾ, ਕਪੂਰਥਲਾ ਜ਼ਿਲ੍ਹਾ ਵਾ, ਤਾਂ ਮੱਛੀ ਪਾਲਣ ਦਾ ਕੰਮ ਕਰਦੇ ਨੇ, ਨਾਲ ਇੱਕ ਪਿਗ ਫਾਰਮ ਉਹ ਵੀ ਇਹਨਾਂ ਨੇ ਰੱਖਿਆ ਵਾ। ਉਹ ਕਹਿੰਦੇ ਆ ਕਿ 4 ਏਕੜ ਜਿਹੜੀ ਆ ਮੇਰੀ 14 ਏਕੜ ਦੇ ਜ਼ਮੀਨ ਦੇ ਜਿਹੜੇ ਬਰਾਬਰ ਜਿਹੜੀ ਆ ਮੈਨੂੰ ਮੁਨਾਫਾ ਦਿੰਦੀ ਆ। ਤਕਰੀਬਨ 1 ਏਕੜ ਦੇ ਵਿੱਚੋਂ 3, 3.25 ਲੱਖ ਰੁਪਏ ਜਿਹੜਾ ਇਹਨਾਂ ਨੂੰ ਸਾਲ ਦਾ ਆਂਦਾ ਹੈ। ਔਰ ਦੂਜਾ ਫਾਇਦਾ ਜਿਹੜਾ ਦੱਸਦੇ ਨੇ, ਕਹਿੰਦੇ ਕਿ ਜਦੋਂ ਪਿੱਗ ਫਾਰਮ ਜਿਹੜਾ ਵਾ, ਜਿਹੜੀ ਉਹਦੀ ਵੇਸਟ ਆ, ਉਹਦੇ ਤੋਂ ਮੱਛੀ ਪਲਦੀ ਹੈ, ਤਾਂ ਮੱਛੀ ਦੇ ਪਾਲਣ ਦੇ ਨਾਲ ਜਿਹੜੀ ਉਹਨਾਂ ਦੀ ਫਸਲ ਵੀ ਹੁੰਦੀ ਆ। ਤਾਂ ਜੇ ਕੋਈ ਕਿਸਾਨ ਅਜਿਹਾ ਕਿੱਤਾ ਕਰਨਾ ਚਾਹਵੇ ਤਾਂ ਫਾਇਦੇ ਦਾ ਸੌਦਾ ਦੱਸਦੇ ਨੇ। ਔਰ ਨਾਲ ਦੀ ਨਾਲ ਜਿਵੇਂ ਕਹਿੰਦੇ ਕਿ ਇੱਥੇ ਸਾਡੇ ਕੋਲ ਲੋਕ ਜਿਹੜੇ ਆ ਆ ਜਾਂਦੇ ਆ, ਵਿੱਚ ਆ ਕੇ ਥੋੜਾ ਬਹੁਤਾ ਘੁੰਮਦੇ ਫਿਰਦੇ ਆ, ਸੈਰ ਕਰਦੇ ਆ ਔਰ ਐਕਸਰਸਾਈਜ਼ ਵੀ ਕਰਦੇ ਆ। ਤਾਂ ਕੋਸ਼ਿਸ਼ ਕਰਾਂਗੇ ਕਿ ਹੋਰ ਇਹੋ ਜਿਹੀ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੇ ਕਰੀਏ, ਜਿਹੜੀ ਜਾਣਕਾਰੀ ਹੋਵੇ। ਤਾਂ ਅੱਜ ਵਾਸਤੇ ਫਿਲਹਾਲ ਇੰਨਾ ਹੀ, ਧੰਨਵਾਦ।